ਕਿੱਦਾਂ ਦੋਸਤੋ, ਅੱਜ ਆ ਦਿਨ ਪੱਚੀਵਾਂ ਤੇ ਅੱਜ ਦਾ ਵਰਕਆਊਟ ਕਰਦੇ ਹਾਂ ਸ਼ੁਰੂ। ਆਜੋ ਨਾਲੇ ਕਰਦੇ ਹਾਂ ਗੱਲਾਂ ਬਾਤਾਂ।
ਅੱਛਾ, ਮੈਂ ਇਹ ਸੁਣਿਆ ਕਿ ਜਦੋਂ ਤੁਹਾਡੀ ਕੋਈ ਮੰਥਲੀ ਕਿਸ਼ਤ ਬਾਉਂਸ ਹੋ ਜਾਂਦੀ ਹੈ, ਤੁਹਾਡੇ ਕੋਲ ਉਹਨੂੰ ਭਰਨ ਲਈ ਪੈਸੇ ਨਹੀਂ ਹੁੰਦੇ, ਤਾਂ ਚਾਰ ਲੋਕ ਆ ਕੇ ਕਹਿੰਦੇ ਆ ਕਿ ਤੁਹਾਡੀ ਮੰਥਲੀ ਕਿਸ਼ਤ ਅਸੀਂ ਭਰ ਦਿੰਦੇ ਹਾਂ। ਅੱਛਾ, ਇੱਦਾਂ ਨਹੀਂ ਹੁੰਦਾ? ਅੱਛਾ, ਇੱਦਾਂ ਤਾਂ ਹੁੰਦਾ ਹੀ ਹੋਊਗਾ ਜਦੋਂ ਤੁਹਾਡੇ ਕੋਲ ਕੋਈ ਬਿਮਾਰ ਹੈ, ਤੁਹਾਡੇ ਮਾਤਾ ਪਿਤਾ ਜਾਂ ਭੈਣ ਭਰਾ, ਤੁਹਾਡੇ ਕੋਲ ਇਲਾਜ ਲਈ ਪੈਸੇ ਨਹੀਂ ਹੈ, ਤਾਂ ਚਾਰ ਲੋਕ ਆ ਕੇ ਕਹਿੰਦੇ ਆ ਵੀ ਅਸੀਂ ਉਹਨਾਂ ਦਾ ਇਲਾਜ ਕਰਵਾਉਂਦੇ ਹਾਂ ਅਤੇ ਸਾਰੇ ਪੈਸੇ ਵੀ ਅਸੀਂ ਭਰਦੇ ਹਾਂ। ਅੱਛਾ, ਇੱਦਾਂ ਨਹੀਂ ਹੁੰਦਾ? ਅੱਛਾ, ਫਿਰ ਇੱਦਾਂ ਤਾਂ ਹੁੰਦਾ ਹੀ ਹੋਊਗਾ ਕਿ ਤੁਹਾਡੇ ਘਰ ਸ਼ਾਮ ਦਾ ਖਾਣਾ ਨਹੀਂ ਬਣਿਆ, ਤੁਸੀਂ ਭੁੱਖੇ ਸੌਂ ਰਹੇ ਹੋ ਅਤੇ ਚਾਰ ਲੋਕ ਆ ਕੇ ਤੁਹਾਡਾ ਦਰਵਾਜ਼ਾ ਖੜਕਾਉਂਦੇ ਆ ਅਤੇ ਕਹਿੰਦੇ ਆ ਸਾਡੇ ਘਰ ਚੱਲੋ, ਨਿਰਾਸ਼ ਹੋਣ ਦੀ ਲੋੜ ਨਹੀਂ, ਸਾਡੇ ਘਰ ਚੱਲੋ, ਉੱਥੇ ਖਾਣਾ ਖਾਓ। ਅੱਛਾ, ਇੱਦਾਂ ਵੀ ਨਹੀਂ ਹੁੰਦਾ? ਜੇ ਇਹ ਕੁਛ ਵੀ ਨਹੀਂ ਹੁੰਦਾ ਤਾਂ ਤਾਂ ਤੁਸੀਂ ਕਿਹੜੇ ਚਾਰ ਲੋਕਾਂ ਦੀ ਪਰਵਾਹ ਕਰ ਰਹੇ ਹੋ? ਕਿਹੜੇ ਚਾਰ ਲੋਕਾਂ ਬਾਰੇ ਸੋਚ ਸੋਚ ਕੇ ਆਪਦੀ ਜ਼ਿੰਦਗੀ ਜਹੰਨਮ ਬਣਾਈ ਜਾ ਰਹੇ ਹੋ? ਚਾਰ ਲੋਕ ਕੀ ਕਹਿਣਗੇ, ਚਾਰ ਲੋਕ ਆਹ ਕਹਿਣਗੇ, ਚਾਰ ਲੋਕ ਉਹ ਕਹਿਣਗੇ। ਕੋਈ ਕੁਛ ਨਹੀਂ ਕਹਿੰਦਾ ਜੀ। ਸਭ ਦੀ ਆਪਣੀ ਆਪਣੀ ਜ਼ਿੰਦਗੀ ਹੈ ਜ਼ਿੰਦਗੀ ਹੈ, ਹਰ ਕੋਈ ਆਪਣੀ ਜ਼ਿੰਦਗੀ ਵਿੱਚ ਵਿਅਸਤ ਹੈ। ਤੁਸੀਂ ਆਪਣੇ ਬੱਚਿਆਂ ਲਈ, ਆਪਣੀ ਫੈਮਿਲੀ ਲਈ ਕਰਨਾ ਜੋ ਵੀ ਕਰਨਾ, ਉਹਨਾਂ ਦੀਆਂ ਲੋੜਾਂ, ਉਹਨਾਂ ਦੀਆਂ ਜ਼ਰੂਰਤਾਂ ਤੁਸੀਂ ਪੂਰੀਆਂ ਕਰਨੀਆਂ, ਆਪਣੇ ਸੁਪਨੇ, ਆਪਣੇ ਡਰੀਮ ਜੋ ਤੁਸੀਂ ਵੇਖਿਆ ਉਹਨਾਂ ਨੂੰ ਪੂਰਾ ਤੁਸੀਂ ਕਰਨਾ, ਆਪਣੇ ਬੱਚਿਆਂ ਨੂੰ ਡਰੀਮ ਲਾਈਫ ਤੁਸੀਂ ਦੇਣੀ ਹੈ, ਆਪਣੀ ਡਰੀਮ ਲਾਈਫ ਤੁਸੀਂ ਲੈਣੀ ਹੈ, ਤਾਂ ਮਿਹਨਤ ਵੀ ਤੁਸੀਂ ਖੁਦ ਹੀ ਕਰੋ।